ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਕੱਲ੍ਹ ਇੰਨੀ ਕੁ ਟਾਈਲਾਂ ਲਾ ਗਏ ਤੇ ਉਹ। ਉਹ ਸੀਮੈਂਟ ਦੇ ਵੀ ਲਿਆਂਦੇ ਤੇ ਪੰਜ ਥੈਲੇ, ਫਿਰ ਮਿਸਤਰੀ ਆ ਗਏ ਤੇ ਉਹ ਅੰਦਰ ਫਰਸ਼ ਪਾ ਕੇ ਦੂਏ ਦਿਨ ਕੱਚਾ ਜਿਹਾ ਕਰ ਗਏ। ਇਹ ਹੁਣ ਟਾਈਲਾਂ ਲੱਗ ਜੂਗੀਆਂ ਲੋਟ। ਟਾਈਲਾਂ ਫਿਰ ਲੈ ਆਏ ਤਾਂ ਜਾ ਕੇ ਮੈਂ ਪੈਸੇ ਦੇ ਆਇਆ ਤਾ ਉਹਨੂੰ, ਦੁਕਾਨ ਵਾਲੇ ਨੂੰ। ਉਹ ਕਹਿੰਦਾ ਮੈਂ ਭੇਜ ਦਿੰਦਾ ਟੈਂਪੂ ਪਰ। ਚਲੋ ਟਾਈਲਾਂ ਆ ਜੂਗੀਆਂ ਜੀ। ਇੱਕ ਵਾਰ ਤਾਂ ਗਾਹ ਜਿਹਾ ਪੈ ਜਾਂਦਾ ਏ। ਤੇ ਇੱਧਰ ਆਪਣੀ ਆ ਬਾਹਰ ਇੱਕ ਮਕਾਨ ਤੇ ਟੈਂਪਰੇਰੀ ਰਸੋਈ ਬਣਾਈ ਵੀ ਤੀ। ਹੁਣ ਇਹਦੇ 'ਚ ਵੀ ਸਲਾਹ ਬਣ ਗਈ ਵੀ ਇਹਦੇ 'ਚ ਵੀ ਜਿਹੜਾ ਥੱਲੇ ਫਰਸ਼ ਪਾਇਆ ਵਾ ਤਾ ਵੀ ਇਹਦੇ 'ਚ ਵੀ ਲਵਾਏ ਦਈਏ। ਤੇ ਜਿਹੜੀ ਇੱਥੇ ਕਾਂਸ ਬਣਾਈ ਵੀ ਤੀ ਗੈਸ ਰੱਖਣ ਵਾਸਤੇ, ਇਹਦੇ ਪੱਥਰ ਲਵਾਤਾ ਜੀ। ਪੱਥਰ ਮੈਂ ਪਿਆ ਤਾਂ ਮਿਲ ਗਿਆ ਤਾ, ਇਹ ਲਵਾਤਾ ਉਹਨਾਂ ਨੇ, ਲਾਤਾ। ਤੇ ਇੱਥੇ ਟਾਈਲਾਂ ਲਾਉਣੀਆਂ ਏ। ਉਹ ਟਾਈਲਾਂ ਫਿਰ ਹੁਣ ਉਹ ਵੀ ਟੈਂਪੂ ਪਰ ਆ ਰਹੀਆਂ, ਉਹ ਵੀ ਲਾ ਦੇਣੀਆਂ, ਇੱਥੇ ਵੀ ਲਾ ਦੇਣੀਆਂ ਇੰਨੇ ਕੁ ਜਿੰਨੇ ਕੁ ਬਣਦੀਆਂ, ਤੇ ਥੱਲੇ ਫਰਸ਼ ਨੂੰ ਲਾ ਦੇਣੀਆਂ। ਬੋਲਣ ਉਡੀਕ ਰਿਹਾ ਹੁਣ, ਦੁਪਹਿਰਾ ਹੋ ਗਿਆ, ਮਿਸਤਰੀ ਰੋਟੀ ਖਾਣ ਲੱਗੇ ਆ। ਬਸ ਜਦ ਟਾਈਲਾਂ ਆ ਗਈਆਂ, ਬਸ ਜਦ ਆਪਣੇ ਲਾਉਣੀਆਂ ਸ਼ੁਰੂ ਕਰ ਦੂੰਗੇ ਉਹ। ਲਓ ਜੀ, ਤੇ ਜਦ ਰੋਪੜ ਗਿਆ ਤਾਂ ਫਿਰ ਉੱਥੇ ਏਜੰਸੀ ਵਾਲਿਆਂ ਕੋਲ ਵੀ ਜਾ ਆਏ ਆ, ਤੇ ਮੋਟਰਸਾਈਕਲ ਦਾ ਵੀ ਪਲੇਟਾਂ ਲੱਗ ਗਈਆਂ। ਆਹ ਨੰਬਰ ਮਿਲ ਗਿਆ ਜੀ ਮੋਟਰਸਾਈਕਲ ਦਾ। ਮੂਹਰੇ ਵੀ ਲਾਤੀ ਪਲੇਟ। ਬਾਕੀ ਹੁਣ ਇਹ 337 ਕਿਲੋਮੀਟਰ ਚੱਲ ਗਿਆ। ਉਹ ਕਹਿੰਦੇ 500 ਚੱਲੇ ਤੇ ਸਰਵਿਸ ਕਰਾ ਲਈ ਜੀ ਆ ਕੇ ਇੱਕ ਵਾਰ। ਚਲੋ ਦੇਖਦੇ ਜੀ, ਬਾਕੀ ਹੁਣ ਉਡੀਕਦੇ ਹਾਂ ਟਾਈਲਾਂ ਵਾਲੇ ਨੂੰ ਵੀ ਕਦ ਆਉਂਦਾ ਉਹ। ਲਓ ਜੀ, ਕੱਲ੍ਹ ਟਾਈਲਾਂ ਲਾ ਕੇ ਤੇ ਇੰਨੀਆਂ ਕੁ, ਉਹਤੇ ਬਾਅਦ ਪੈਪ ਫੇਰ ਲੀਕ ਹੋ ਗਿਆ। ਆ ਜਿਹੜਾ ਕੱਲ੍ਹ ਜੋੜ ਲਾ ਕੇ ਤਾ ਮਿਸਤਰੀ, ਉਹ ਪੱਟ ਕੇ ਦੇਖਿਆ, ਇਹ ਜੋੜ ਠੀਕ ਤਾ। ਤੇ ਅੰਦਰਲੇ ਪਾਸੇ ਜਦ ਉਹਨਾਂ ਨੇ ਆਹ ਕੱਚਾ ਜਿਹਾ ਫਰਸ਼ ਕਰਿਆ, ਉਹ ਜੋੜ ਉੱਪਰ ਦੁਰਮਣ ਦਰਮਣ ਵੱਜ ਗਿਆ ਕਿਤੇ, ਮਾੜਾ ਮੋਟਾ ਵਜਨ ਆ ਗਿਆ, ਉਹ ਟੁੱਟ ਗਿਆ ਤਾ। ਉਹ ਵੀ ਸਰਵਾਇਆ ਅੱਜ। ਫਿਰ ਅੱਜ ਦਾ ਦਿਨ ਮਿਸਤਰੀ ਨੂੰ ਕਿਹਾ ਮੈਂ ਅੱਜ ਦਾ ਦਿਨ ਰਹਿਣੇ ਦਿਓ, ਵੀ ਅੱਜ ਦਾ ਦਿਨ ਰਹਿਣ ਦਿਓ, ਹੋਰ ਵੀ ਅੱਜ ਟੈਂਕੀ ਦਾ ਪਤਾ ਲੱਗ ਜੂਗਾ ਚੰਗੀ ਤਰ੍ਹਾਂ, ਵੀ ਜਿਹੜਾ ਮੂਹਰੇ ਰਹਿ ਗਿਆ ਇਹਨੂੰ ਕੰਮ ਕਰ ਲਓ ਮਾੜਾ ਮੋਟਾ। ਤੇ ਉੱਧਰ ਰਸੋਈ 'ਚ ਰਹਿਣ ਤਾ, ਮੈਂ ਚੱਲ ਜੇ ਰਸੋਈ ਦਾ ਨਿਬੇੜ ਲਓ।
ਆਹ ਲੱਗ ਗਈਆਂ ਉਰੇ ਰਸੋਈ 'ਚ ਇੰਨੀਆਂ ਕੁ। ਤੇ ਗੈਸ ਇੱਥੇ ਕਰਦੇ ਤੇ ਥੱਲੇ ਪੱਥਰ ਲਵਾਤਾ ਤੇ ਉੱਪਰ ਟਾਈਲਾਂ ਲਵਾਤੀਆਂ। ਲੱਗੇ ਮਿਸਤਰੀ ਲਾਉਣ। ਅੱਗੇ ਰਸੋਈ 'ਚ ਵੀ ਲਵਾ ਦੇਣੀ ਆ। ਇੱਥੇ ਖਾਲੀ ਕਰਤੀ ਦੀ ਅੱਜ ਜਮਾਂ ਹੀ। ਤੇ ਉਧਰ ਸੁੱਖੀ ਆਇਆ ਵਾ ਤਾਂ ਅੱਜ, ਉਹ ਕਹਿੰਦਾ ਲਿਆ ਤੇਰੇ ਬੂਟੇ ਬਾਟੇ ਛਾਂਗਦਾ ਮੈਂ ਅੱਜ। ਆਹ ਬੂਟੇ ਉਹਨੇ ਥੱਲੇ ਤੇ ਸਵਾਰਤੇ ਤੇ ਹਾਲੇ ਟਾਈਲਾਂ ਕਰਕੇ ਘਾਹ ਪਿਆ ਪਿਆ।
ਕਈ ਦਿਨ ਦਾ ਕਹਿ ਰਿਹਾ ਬਾਈ ਮੈਂ।
ਮਿਲੋ ਜੀ ਇੱਧਰ ਪਹਿਲਾਂ ਸੁੱਖੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ ਸੁੱਖੀ।
ਕਈ ਦਿਨ ਦਾ ਕਹਿ ਰਿਹਾ, ਅੱਜ ਤੇਰਾ ਲੰਬਾ ਤਾਰਿਆ।
ਹਾਂ, ਅੱਜ ਐਤਵਾਰ ਨੂੰ ਟਾਈਮ ਲੱਗਿਆ।
ਅੱਜ ਲੱਗਿਆ ਟਾਈਮ।
ਲਓ ਜੀ, ਇਹਦਾ ਵੀ ਡਿਊਟੀ ਕਰਕੇ ਟਾਈਮ ਹੀ ਲੱਗਦਾ ਹੈਗਾ।
ਟਾਈਮ ਨਹੀਂ ਲੱਗਦਾ ਯਾਰ।
2 ਹਫ਼ਤੇ ਹੋ ਗਏ ਇਹਨੂੰ ਕਹੇ ਨੂੰ, ਮਹਾ ਯਾਰ ਇਹਨਾਂ ਨੂੰ ਬੂਟਿਆਂ ਨੂੰ ਸਵਾਰ ਦੇ ਮਾੜੇ ਮੋਟੇ, ਤਾਂ ਫਿਰ ਅੱਜ ਟਾਈਮ ਕੱਢਿਆ ਇਹਨੇ।
ਮੈਂ ਕਿਹਾ ਅੱਜ ਟਾਈਮ ਲੱਗਿਆ।
ਧੰਨਵਾਦ ਇਹਦਾ ਬਹੁਤ ਬਹੁਤ।
ਕੈਂਚੀ ਥੋੜੀ ਖੁੰਡੀ ਹੈ ਨਾ।
ਹਾਂ, ਪੰਮੇ ਤੇ ਲਿਆ ਤਾਂ ਕੈਂਚੀ ਇਹ, ਪੰਮੇ ਨੇ ਵੀ ਸਾਰੇ ਚਲਾਈ ਹੈ ਨਹੀਂ, ਕੀ ਕਰਦੇ ਜੀ ਪੈਣ ਜਰਜੀ ਪੈਣ ਕਰਕੇ।
ਹਾਂ,
ਚਲੋ ਜੀ, ਪਹਿਲੀ ਵਾਰ ਕਟਿੰਗ ਕਰੀ ਹੈ ਨਾ ਬੂਟਿਆਂ ਦੀ।
ਹੁਣ ਤਾਂ ਬਸ
ਅੱਛਾ, ਗਾਹਾਂ ਗਾਹਾਂ ਫਿਰ ਹੋਈ ਜਾਣੀ ਫਿਰ।
ਬਸ ਇੱਥੇ ਤੇ ਖੁੱਲਾ ਜਿਹਾ ਹੋਈ ਜਾਣੇ ਨੇ, ਇੱਥੇ ਹੋਈ ਜਾਣਾ।
ਹੁਣ ਆਪਾਂ ਤੇ ਚੌਰਸ ਵੀ ਕਰੂੰਗਾ ਇਹਨੂੰ।
ਨਹੀਂ ਨਹੀਂ, ਚੌਰਸ ਕਰੇ ਤੇ ਫਿਰ ਵੀ ਟੌਰ ਜੀ ਖਰਾਬ ਹੋ ਜਾਣੀ।
ਅੱਛਾ ਅੱਛਾ, ਉੱਪਰ ਨੂੰ ਇਹਨੇ ਵਧੀ ਜਾਣਾ, ਉੱਪਰ ਨੂੰ ਮਾੜਾ ਮੋਟਾ ਵਧਣਾ ਹੋਇਆ।
ਉਹ ਵੈਰਾਈਟੀ ਹੋਰ ਹੁੰਦੀ ਆ।
ਅੱਛਾ,
ਕਹਿਣ ਦਾ ਮਤਲਬ ਤਿੱਖਾ ਨੋਕ ਜੀ ਬਣਾਣੀ ਸੀ ਹੇਠਾਂ ਘੜੇ ਦਾ।
ਠੀਕ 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 ਹੈ। ਇਹਨੇ ਹੇਠਾਂ ਦੇ ਐ ਘੜਾ ਜਿਹਾ ਬਣ ਜਾਣਾ, ਘੜੇ ਜਿਹੇ ਵਾਂਗੂ ਹੋ ਜਾਣਾ।
ਹਾਂ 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 ਹਾਂ।
ਠੀਕ ਠੀਕ ਹੈ ਜੀ।
ਬਸ ਜੂ ਜੂ ਇਹਨੂੰ ਪੱਤੇ ਆਈ ਜਾਣੇ, ਉਨਾ ਸੋਹਣਾ ਲੱਗੀ ਜਾਣਾ।
ਹਾਂ ਹਾਂ, ਇਹਨੇ ਚੌੜਾ ਹੋਈ ਜਾਣਾ ਤੇ ਉੱਪਰ ਨੂੰ ਆ ਤਿੱਖਾ ਜਿਹਾ ਹੋਈ ਜਾਣਾ।
ਬਰਸਾਤ ਮਾ ਤਾਂ ਹੋਰ ਜ਼ਿਆਦਾ ਸੋਹਣਾ ਲੱਗਦਾ, ਬਰਸਾਤ ਮਾ ਗਰੋਥ ਬਹੁਤ ਕਰਦਾ ਨਾ ਬੂਟਾ।
ਠੀਕ ਠੀਕ ਹੈ। ਇਹ ਕਿਹੜੇ ਬੀਜ ਆਉਂਦੇ ਹੁੰਦੇ ਇਹਨੂੰ ਆਹ ਫਿਰ ਇਹ ਆਪੇ ਅੱਗੇ ਚੜ ਜਾਂਦੇ ਆ?
ਹਾਂ, ਆਪਾਂ ਬੀਜ ਨਹੀਂ ਤਿਆਰ ਕਰ ਸਕਦੇ, ਇਹ ਕਲਕੱਤੇ ਹੁੰਦੇ ਆ, ਨੈਟਾਂ ਦੇ ਵਿੱਚ ਹੁੰਦੇ ਆ।
ਅੱਛਾ ਅੱਛਾ ਅੱਛਾ, ਠੀਕ ਠੀਕ ਠੀਕ।
ਉਨਾ ਹੀਟ ਦੇਣੀ ਪੈਂਦੀ, ਟੈਂਪਰੇਚਰ ਦੇਣਾ ਪੈਂਦਾ ਇਹ ਉਗਾਉਣੇ ਨੂੰ।
ਹਾਂ ਹਾਂ ਹਾਂ
ਕੋਈ ਵੀ ਆ ਸੋਧ ਆਪਣੀ ਉਰੇ ਨਾ ਹੁੰਦੀ ਹੈਗੀ।
ਹਾਂ ਹਾਂ ਹਾਂ, ਇਹ ਤਾਂ ਹੈ।
ਜਿਹੜੇ ਕਟਿੰਗ ਵਾਲੇ ਬੂਟੇ ਹੋ ਜਾਂਦੇ ਆ।
ਹਾਂ ਹਾਂ
ਹੁਣ ਬਰਸਾਤ ਮਾਏ ਜਾਂ ਬੋਗਨ ਬੇਲੀਆਂ ਦੇ ਆ, ਜਿਹੜੇ ਲਾਲ ਲਾਲ ਜਿਹੇ ਫੁੱਲ ਹੁੰਦੇ ਆ,
ਹਾਂ ਹਾਂ,
ਤੇ ਉਹਨਾਂ ਨੂੰ ਹੋ ਜਾਂਦੇ ਬੂਟੇ ਤਿਆਰ।
ਠੀਕ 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 ਹੈ।
ਜਾਂ ਦਿਨਾਂ ਮੈਂ ਕਲਮ ਚੜ ਜਾਂਦੀ ਆ,
ਹਾਂ ਹਾਂ ਹਾਂ।
ਉਹ ਵੀ ਜਦ ਪੂਰੀ ਬਰਸਾਤ ਪੈਂਦੀ ਆ।
ਹੁਣ ਜਿੱਥੇ ਤੇ ਆ ਵੱਡੇ ਹੋਏ ਆ ਬੂਟੇ ਜੇ, ਉਰੇ ਦੇ ਪੱਤੇ ਇਹਨਾਂ ਨਵੇਂ ਚੱਲ ਪੈਣੇ ਹਨਾ।
ਹਾਂ, ਬਸ ਉਹੀ ਸੋਹਣੇ ਲੱਗਣੇ ਫਿਰ।
ਠੀਕ ਠੀਕ ਹੈ।
ਬਸ ਉਹਨਾਂ ਨੂੰ ਫਿਰ ਜਦ ਹੋਏ ਤਾਂ ਵੱਢਦੇ
ਹਾਂ ਹਾਂ ਹਾਂ। ਇਹਨੂੰ ਇੱਥੇ ਜੇ ਆ ਕਰਕੇ ਨਾ ਇਹਨੂੰ ਮਾੜਾ ਜਿਹਾ ਹੋਰ ਤਿੱਖਾ ਜਿਹਾ ਕਰ ਦੇਗਾ, ਬਾਅਦ 'ਚ ਹੋਊਗਾ ਫਿਰ।
ਨਾ ਤਾਂ ਕਰਨਾ ਨਹੀਂ ਤਿੱਖਾ।
ਅੱਛਾ,
ਆ ਵੀ ਤੇਰੇ ਵੱਢ ਹੋਣਾ ਨਾ ਹੇਠਾਂ ਤੇ ਜਿਹੜਾ ਡੰਡਾ ਦਿਖੇ ਆ।
ਠੀਕ ਠੀਕ, ਇਹਦਾ ਚੌਰਸ ਹੋਊਗਾ ਹੈ ਨਾ। ਹੈਂ, ਠੀਕ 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 ਹੈ।
ਆ ਜਿਹੜਾ ਡੰਡਾ ਨਾ, ਇਹ ਦਿਖਣਾ ਚਾਹੀਦਾ।
ਠੀਕ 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 ਹੈ। ਬਸ ਕੋਈ ਨਹੀਂ, ਲੱਗਿਆ ਰਹਿ, ਜੇ ਕਰਨਾ ਕਰਦੇ। ਤੇ ਪੱਖੇ ਪੁੱਖੇ ਦੀ ਲੋੜ ਆ ਵੀ ਪੱਖਾ ਲਾ ਦਿੰਦਾ।
ਨਾ ਨਾ ਨਾ, ਬਸ।
ਗੇੜ ਤਾਂ ਜਾਣਾ ਆਪਣੇ ਮੋਟਰਸਾਈਕਲ ਆ ਜੇ ਕੋਈ ਅੜਕਣ ਪੈ ਗਈ।
ਅੱਛਾ, ਲਓ ਜੀ, ਸੁੱਖੀ ਨੇ ਵੀ ਮੋਟਰਸਾਈਕਲ ਲਿਆਉਣਾ ਨਵਾਂ।
ਹਾਂ, ਮੇਰਾ ਵੀ ਸਲਾਹ ਬਣ ਗਈ, ਮੈਂ ਕਿਹਾ ਚੱਲ ਤੇਰਾ ਮੋਟਰਸਾਈਕਲ ਦੇਖ ਕੇ ਮੈਂ ਕਿਹਾ ਚੱਲ ਲੈ ਲੈਂਦੇ ਹਾਂ।
ਅੱਛਾ, ਠੀਕ, ਨਾ ਨਾ ਵਧੀਆ। ਪਤਾ ਕਿਆ ਗੱਲ ਆ, ਜੇ ਕਹੋ ਤੇਰਾ ਚੰਡੀਗੜ੍ਹ ਜ਼ਿਆਦਾ ਦੇ ਗੇੜਾ ਏ, ਫਿਰ ਕਾਗਜ਼ ਪੱਤਰ ਪੂਰੇ ਚਾਹੀਦੇ ਆ ਮੋਟਰਸਾਈਕਲ ਦੇ।
ਜਾਊਂਗਾ। ਹਾਂ, ਪੂਰੇ ਪੂਰੇ ਯਾਰ, ਪਤਾ ਕੀ ਗੱਲ ਹੈ, ਆਪਣੇ ਜੇ ਆ ਕੇ ਕੋਈ ਹੋ ਜਾਵੇ ਬੰਦਾ, ਚੱਲ ਹਰੇਕ ਬੰਦਾ ਬਚਾਅ ਕਰਦਾ।
ਹਾਂ ਹਾਂ, ਇਹ ਤਾਂ ਹੈ।
ਆਹ ਚੱਕਰ ਆ, ਆਪਣੇ ਕਾਗਜ਼ ਪੱਤਰ ਪੂਰੇ ਚਾਹੀਦੇ।
ਹਾਂ ਹਾਂ, ਨਾ ਕਾਗਜ਼ ਪੱਤਰ ਪੂਰੇ ਚਾਹੀਦੇ ਆ।
ਤੇ ਮੋਟਰਸਾਈਕਲ ਵੀ ਹੁਣ ਚੰਡੀਗੜ੍ਹ ਨੂੰ ਜਾਣਾ ਤਾਂ ਟੱਲੀ ਵਰਗਾ ਚਾਹੀਦਾ ਮੋਟਰਸਾਈਕਲ।
ਹਾਂ ਹਾਂ ਹਾਂ,
ਪੁਰਾਣੀ ਚੀਜ਼ ਪੁਰਾਣੀ ਓ ਨਾ।
ਇਹ ਤਾਂ ਹੈ।
ਤੇਰਾ ਜੀਰੀ ਦਾ ਨਿਬੜ ਗਿਆ ਕਿ ਨਹੀਂ?
ਹਾਂ, ਰਹਿ ਜਾਂਦਾ ਉਹ ਮੱਖੀਆਂ ਰਹਿ ਗਏ ਜਦੋਂ ਵਿੱਕੀ ਦੇ ਫਾਰਮ ਦੇ ਕੋਲ।
ਹਾਂ, ਉਹ ਰਹਿ ਗਿਆ।
ਹਾਂ,
ਬਾਕੀ ਤਾਂ ਨਿਬੜੇ ਹੀ।
ਬਾਕੀ ਲੱਗੇ ਆਹ। ਲਓ ਜੀ, ਆਪਣੇ ਘਰ ਦੇ ਆ ਗੇਟ ਆ ਗਿਆ ਆਪਣਾ ਇੱਧਰ। ਘਰ ਦੇ ਮੂਹਰੇ ਟੋਭਾ ਏ, ਬੇਲ ਬੂਲ ਬਹੁਤ ਜੰਮੀ ਵਿੱਚ ਆ, ਖੂਹ ਜਿਹੇ ਬਣੇ ਵੇ ਤੇ ਹੁਣ ਵਿੱਚ ਬੂਟੀ ਸਾਫ਼ ਕਰਨ ਲੱਗੇ ਵੇ ਆ। ਜੇਸੀਬੀ ਆਈ ਹੈ ਜੇ ਬੂਟੀ ਜਿਹੀ ਭਰਨ, ਜਿੰਨੀ ਕੁ ਬਾਹਰ ਕੱਢੀ ਤੀ ਉਹਨਾਂ ਨੇ। ਬੂਟੀ ਹੈ ਉਹ ਬਹੁਤ ਹੈ, ਕੱਲ੍ਹ ਦੇ ਲੱਗੇ ਵੇ ਆ, ਇਹ ਥੋੜ੍ਹੀ ਜਿਹੀ ਨਿਕਲੀ ਹੈ। ਜੇਸੀਬੀ ਟਰਾਲੀ ਭਰ ਕੇ ਫਿਰ ਪਰੇ ਬਾਹਰ ਗੇਰੇ ਆਉਂਗੇ। ਲਓ ਜੀ, ਆਹ ਬੂਟੀ ਭਰਨ ਲੱਗੇ ਵੇ ਆ, ਜਿੰਨੀ ਕੁ ਨਿਕਲੀ ਹੈ। ਗਿੱਲੇ ਕਰਕੇ ਫਿਰ ਮੀਂਹ ਵੀ ਆ ਗਿਆ ਜੀ, ਆ ਲੱਗ ਗਿਆ ਮੀਂਹ ਪੈਣ।